2.5 ਸਾਲ, 3 ਸਾਲ ਪਹਿਲੇ ਹੋਇਆ ਸੀ, ਜਿੱਥੇ 600 ਕਿਸਾਨ ਸ਼ਹੀਦ ਹੋ ਗਏ ਸੀ। ਉਸ ਟਾਈਮ ਵੀ ਕੀ ਹੋਇਆ? ਕਾਂਗਰਸੀਆਂ ਨੇ ਜੇ ਅਗਵਾਈ ਕੀਤੀ ਹੁੰਦੀ, ਜਦ ਕਾਲੇ ਕਾਨੂੰਨ ਬਣ ਰਹੇ ਸੀਗੇ, ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਕਮੇਟੀ ਦਾ ਹਿੱਸਾ ਸੀ। ਜੇ ਉਸ ਟਾਈਮ ਉਹਨੂੰ ਦਬਾ ਲਿਆ ਹੁੰਦਾ ਕਿ ਨਹੀਂ, ਪੰਜਾਬ ਨੂੰ ਨਹੀਂ ਇਹ ਸਹਿਮਤ ਹੋਗਾ, ਤੇ ਕਾਨੂੰਨ ਕਦੇ ਆਉਂਦਾ ਹੀ ਨਹੀਂ। ਉਹਦੇ ਬਾਅਦ ਜਦ ਆ ਗਏ ਤੇ ਫਿਰ ਕਿਸਾਨਾਂ ਨੂੰ ਆਪਣੇ ਹਾਲ 'ਚ ਛੱਡਤਾ, ਜਾਓ ਆਪਦੀ ਲੜਾਈ ਖੁਦ ਲੜੋ। ਇੱਕ ਵਾਰੀ ਨਿਕਲ ਕੇ ਕਾਂਗਰਸ ਨਹੀਂ ਆਈ ਉਹਨਾਂ ਦਾ ਮਸਲਾ ਹੱਲ ਕਰਨ ਵਾਸਤੇ, 1.5 ਸਾਲ ਬੈਠੇ ਰਹੇ, ਸ਼ਹੀਦ ਹੋ ਗਏ। ਨਾ ਕਾਂਗਰਸੀਆਂ ਨੇ ਕੁਝ ਕੀਤਾ, 600 ਕਿਸਾਨ ਮਰਵਾਤੇ। ਸਾਡਾ ਇੱਕ ਨੌਜਵਾਨ ਮਰ ਗਿਆ ਤੇ ਫਿਰ ਉਹਦੇ ਪਰਚਾ ਵੀ ਨਾ ਦਰਜ ਹੋਏ, ਜਿਹਨੇ ਮਾਰੀ ਹੈ ਉਹਦੀ ਕੋਈ ਜਾਂਚ ਵੀ ਨਾ ਬਿਠਾਈ ਜਾਏ, ਪਰਿਵਾਰ ਤਾਈਂ ਕੋਈ ਪਹੁੰਚ ਵੀ ਨਾ ਕਰੇ। ਸਾਡੇ ਪੰਜਾਬੀਆਂ ਦੇ ਨਾਲ, ਕਿਸਾਨਾਂ ਦੇ ਨਾਲ ਜਿਹੜਾ 3 ਸਾਲ ਪਹਿਲੇ ਉਹਨਾਂ ਨੇ ਵਾਅਦਾ ਤੋਂ, ਅਸੀਂ ਤਾਂ ਉਹੀ ਮੰਗ ਰਹੇ ਨਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਉਸ ਵਾਅਦੇ ਨੂੰ ਪੂਰਾ। ਮੈਂ ਤਾਂ ਕਈ ਵਾਰੀ ਪਾਰਲੀਮੈਂਟ 'ਚ ਵੀ ਇਹ ਗੱਲ ਚੱਕ ਚੁੱਕੀ ਹਾਂ।
ਤੁਹਾਨੂੰ ਕੀ ਲੱਗਦਾ, ਸੰਭਵ ਹੈ ਕਿ ਇਹ ਜਿਹੜੇ ਕਿਸਾਨ ਮੰਗਾਂ ਮੰਗ ਰਹੇ ਨੇ ਜਾਂ ਵਾਅਦੇ ਕਹਿ ਰਹੇ ਨੇ, ਇਹ ਪਾਰਲੀਮੈਂਟ ਸੈਸ਼ਨ ਖਤਮ ਹੋ ਗਿਆ, ਅੱਗੇ ਥੋੜੇ ਦਿਨਾਂ ਤੱਕ ਕੋਡ ਆਫ ਕੰਡਕਟ ਲੱਗ ਜਾਏਗਾ, ਕਾਨੂੰਨ ਬਣ ਸਕਦਾ, ਕੋਈ ਸੰਭਵ ਹੈ?
ਦੇਖੋ, ਬਣਨ ਨੂੰ ਤਾਂ ਆਰਡੀਨੈਂਸ ਹਰ ਵੈਡਨਸਡੇ ਨੂੰ ਕੈਬਨਿਟ ਮੀਟਿੰਗ ਹੁੰਦੀ ਹੈ, ਆਰਡੀਨੈਂਸ ਮਿੰਟ 'ਚ ਆ ਸਕਦਾ ਹੈਗਾ। ਪਹਿਲੇ ਵੀ ਆਇਆ ਹੀ ਸੀ ਨਾ ਜੀ, ਤੇ ਆ ਸਕਦਾ ਹੈ ਕਿ ਜਾਬਤਾ ਲੱਗ ਜਾਏ। ਜਾਂ ਜਾਬਤਾ ਲੱਗ ਜਾਏ, ਮਸਲਾ ਸਾਰਾ ਮੁੱਕ ਜਾਊਗਾ, ਕਿਸਾਨਾਂ ਨੂੰ ਉੱਠ ਕੇ ਜਾਣਾ ਪਊਗਾ। ਇਹ ਕਿਸਾਨਾਂ ਦੇ ਨਾਲ ਇੱਕ ਵਾਰ ਫੇਰ ਬੇਇਨਸਾਫੀ ਤੇ ਧੋਖਾ ਜਿਵੇਂ
ਕਹਿ ਰਹੇ ਲੀਗਲ ਟੀਮ ਬਣਾ ਰਹੇ ਹੋ ਤੁਸੀਂ।
ਪਰਿਵਾਰ ਵੱਲੋਂ, ਪਰਿਵਾਰ ਨੂੰ ਕੀ, ਤੁਹਾਡੇ ਵੱਲੋਂ, ਇਨਕੀ ਪਾਰਟੀ ਵੱਲੋਂ ਕੀ ਸਮਰਥਨ ਹੈਗਾ?
ਤੁਸੀਂ ਕਹਿ ਰਹੇ ਲੀਗਲ ਟੀਮ ਬਣਾ ਰਹੇ ਹਾਂ ਅਸੀਂ।
ਨਹੀਂ, ਮੈਂ ਮਲੂਕਾ ਸਾਹਿਬ ਦੇ ਨਾਲ ਆਹੀ ਮੈਂ ਸਲਾਹ ਕਰ ਰਹੀ ਸੀ ਕਿ ਜੇ ਅੱਜ ਤਾਈਂ ਪਰਚਾ ਵੀ, ਕੋਈ ਕਤਲ, ਮਰਡਰ ਹੁਆ ਹੈ, ਕਤਲ ਹੋਇਆ, ਗੋਲੀ ਲੱਗੀ ਹੈ, ਪਰਚਾ ਤਾਂ ਦਰਜ ਹੋਣਾ, ਇਹ ਤਾਂ ਰਾਈਟ ਹੈਗਾ, ਹੱਕ, ਕਾਨੂੰਨ ਕਹਿੰਦਾ ਹੈ ਕਿ ਦਰਜ ਹੋਣਾ ਚਾਹੀਦਾ। ਲੇਕਿਨ 24 ਘੰਟੇ ਹੋ ਗਏ, ਉਸ ਤੋਂ ਵੱਧ ਹੋ ਗਏ, ਅੱਜ ਤਾਈਂ ਪਰਚਾ ਨਹੀਂ ਦਰਜ ਹੋਇਆ। ਇਹਦਾ ਮਤਲਬ ਲੁਕੋਇਆ ਛੁਪੋਇਆ ਜਾ ਰਿਹਾ, ਕਿਸੇ ਦੀ ਮਦਦ ਕੀਤੀ ਜਾ ਰਹੀ ਹੈ। ਤੇ ਜੇ ਸਰਕਾਰ ਆਪਣਾ ਫਰਜ਼ ਨਹੀਂ ਕਰਦੀ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਅਗਵਾਈ ਕਰੂਗੀ। ਅਸੀਂ ਆਪਣੇ ਵਕੀਲਾਂ ਦਾ ਨਾਲ ਮਲੂਕਾ ਸਾਹਿਬ ਨੇ ਕਿਹਾ ਕਿ ਪਾਰਟੀ ਨਾਲ ਸਲਾਹ ਕਾਨੂੰਨੀ ਹੱਕ ਬਣਦਾ ਹੈ, ਉਹਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਜ਼ਰੂਰ ਅੱਗੇ ਆਊਗੀ, ਭਾਵੇਂ ਪੱਤਰਕਾਰਾਂ ਦਾ ਹੱਕ ਹੋਏ, ਭਾਵੇਂ ਸਾਡੇ ਨੌਜਵਾਨਾਂ ਜਿਨ੍ਹਾਂ ਨੂੰ ਚੱਕ ਕੇ ਲੈ ਗਏ, ਜਾਂ ਫਿਰ ਸ਼ੁਭਕਰਮਨ ਇਹੋ ਜਿਹੇ ਨੌਜਵਾਨ ਮੁੰਡੇ ਜਿਨ੍ਹਾਂ ਦਾ ਇੱਕ ਵੈਨ ਚਲਾ ਕੇ ਗੁਜ਼ਾਰਾ ਕਰਦੇ ਨੇ, ਇੱਕ ਜਵਾਨ ਪੁੱਤ ਜਿਹੜਾ ਸਹਾਰਾ ਬਣਦਾ ਹੈ ਪਰਿਵਾਰ ਦਾ, ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ, ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ।
ਰਾਏ ਕਰਕੇ ਫਿਰ ਜੇ ਕੋਰਟ ਜਾਣਾ ਪਿਆ, ਹਾਈ ਕੋਰਟ ਜਾਣਾ ਪਿਆ।
ਉਹ ਇਹ ਮੇਰਾ ਖਿਆਲ ਸਿੱਖਾਂ ਨੂੰ, ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ ਜਲੀਲ ਕਰਨ ਵਾਲੀ ਗੱਲ ਹੈ।
ਜਲੀਲ ਕਰਨ ਵਾਲੀ ਗੱਲ ਆ।
ਦਬਾਇਆ ਕੁਚਲਿਆ ਜਾ ਰਿਹਾ ਹੈ, ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਹੈ, ਲੇਕਿਨ ਇਹ ਤਾਂ ਜਲੀਲ ਕਰਕੇ ਜਾਂ ਤਾਂ ਭੜਕਾਉਣ ਦੀ ਸਾਜ਼ਿਸ਼ ਹੈ। ਜਵਾਨ ਪੁੱਤ ਜਿਹੜਾ ਸਹਾਰਾ ਬਣਦਾ ਹੈ ਪਰਿਵਾਰ ਦਾ, ਅੱਜ ਉਹ ਤੁਰ ਗਿਆ ਤੇ ਕੋਈ ਇਨਸਾਫ ਹੀ ਨਹੀਂ, ਮਤਲਬ ਮੌਤ ਦਾ ਕੋਈ ਮੁੱਲ ਹੀ ਨਹੀਂ। ਉਹ ਇਹ ਮੇਰਾ ਖਿਆਲ ਸਿੱਖਾਂ ਨੂੰ, ਪੰਜਾਬੀਆਂ ਨੂੰ ਇੱਕ ਤਰੀਕੇ ਦੇ ਨਾਲ ਜਲੀਲ ਕਰਨ ਵਾਲੀ ਗੱਲ ਹੈ।
ਜਲੀਲ ਕਰਨ ਵਾਲੀ ਗੱਲ ਆ।
ਦਬਾਇਆ ਕੁਚਲਿਆ ਜਾ ਰਿਹਾ ਹੈ, ਉਹਨਾਂ ਦੇ ਉੱਤੇ ਅਟੈਕ ਕੀਤਾ ਜਾ ਰਿਹਾ ਹੈ, ਲੇਕਿਨ ਇਹ ਤਾਂ ਜਲੀਲ ਕਰਕੇ ਜਾਂ ਤਾਂ ਭੜਕਾਉਣ ਦੀ ਸਾਜ਼ਿਸ਼ ਹੈ।